ਸਿਹਤ ਸੰਭਾਲ ਲਈ ਜਾਣੋ ਇਹ ਕੁਝ ਜਰੂਰੀ ਗੱਲਾਂ। ਨੰਬਰ ਇੱਕ, ਠੰਡ ਦੇ ਮੌਸਮ ਵਿੱਚ ਬੱਚਿਆਂ ਨੂੰ ਅਤੇ ਵੱਡਿਆਂ ਨੂੰ ਬਾਜਰੇ ਦੀ ਰਾਬੜੀ ਦੋਨੋਂ ਟਾਈਮ ਖਵਾਉਣ ਦੇ ਨਾਲ ਇਮਿਊਨਿਟੀ ਵੱਧਦੀ ਹੈ ਅਤੇ ਸਰੀਰ ਦੇ ਵਿੱਚ ਗਰਮੈਸ਼ ਦਿੰਦੀ ਹੈ। ਇਸ ਦੇ ਨਾਲ ਖਾਂਸੀ, ਠੰਡ, ਜ਼ੁਕਾਮ, ਬੁਖਾਰ ਨਹੀਂ ਹੁੰਦਾ। ਨੰਬਰ ਦੋ, ਜੋ ਵਿਅਕਤੀ ਹਮੇਸ਼ਾ ਘੱਟ ਤਲੇ ਭੁੰਨੇ ਹੋਏ ਖਾਣੇ ਦਾ ਸੇਵਨ ਕਰਦੇ ਹਨ, ਉਹ ਮੋਟਾਪੇ ਅਤੇ ਐਸੀਡਿਟੀ ਜਿਹੀਆਂ ਬਿਮਾਰੀਆਂ ਤੋਂ ਦੂਰ ਰਹਿੰਦੇ ਹਨ। ਨੰਬਰ ਤਿੰਨ, ਲੌਕੀ ਦਾ ਜੂਸ ਪੀਣ ਦੇ ਨਾਲ ਫੇਫੜੇ ਖਰਾਬ ਨਹੀਂ ਹੁੰਦੇ ਅਤੇ ਨਾਲ ਹੀ ਕੋਈ ਲੌਕੀ ਦੇ ਜੂਸ ਵਿੱਚ ਪੋਟਾਸ਼ੀਅਮ ਹੁੰਦਾ ਹੈ, ਜੋ ਬਲੱਡ ਪ੍ਰੈਸ਼ਰ ਨੂੰ ਨਿਯੰਤਰਣ ਰੱਖਣ ਦੇ ਵਿੱਚ ਮਦਦ ਕਰਦਾ ਹੈ। ਲੌਕੀ ਦਾ ਜੂਸ ਪੀਣ ਦੇ ਨਾਲ ਸਕਿਨ ਵੀ ਚਮਕਦਾਰ ਬਣੀ ਰਹਿੰਦੀ ਹੈ ਅਤੇ ਨਾਲ ਹੀ ਵਾਲ ਵੀ ਨਹੀਂ ਝੜਦੇ। ਨੰਬਰ ਚਾਰ, ਸਾਨੂੰ ਠੰਡ ਦੇ ਮੌਸਮ ਵਿੱਚ ਭੁੰਨਿਆ ਹੋਇਆ ਸ਼ੱਕਰਕੰਦੀ ਜ਼ਰੂਰ ਖਾਣੀ ਚਾਹੀਦੀ ਹੈ। ਇਸ ਨੂੰ ਸਵੀਟ ਪੋਟੈਟੋ ਵੀ ਕਹਿੰਦੇ ਹਨ। ਇਸ ਦੇ ਵਿੱਚ ਵਿਟਾਮਿਨ ਏ ਅਤੇ ਬੀਟਾ ਕੈਰਾਟਿਨ ਕਾਫੀ ਅਧਿਕ ਮਾਤਰਾ ਦੇ ਵਿੱਚ ਪਾਇਆ ਜਾਂਦਾ ਹੈ। ਇਹ ਡਾਇਬਟੀਜ਼, ਦਿਲ ਦੇ ਰੋਗ, ਕੈਂਸਰ ਅਜਿਹੇ ਰੋਗਾਂ ਤੋਂ ਬਹੁਤ ਫਾਇਦੇਮੰਦ ਹੁੰਦਾ ਹੈ ਅਤੇ ਨਾਲ ਹੀ ਅੱਖਾਂ ਦੇ ਲਈ ਵੀ ਬਹੁਤ ਲਾਭਦਾਇਕ ਹੁੰਦਾ ਹੈ। ਨੰਬਰ ਪੰਜ, ਪਪੀਤੇ ਦੀ ਜੜ੍ਹ ਛੇ ਗ੍ਰਾਮ ਪੀਸ ਕੇ ਸੌ ਗ੍ਰਾਮ ਪਾਣੀ ਵਿੱਚ ਘੋਲ ਕੇ ਛਾਣ ਲਓ। ਇਸ ਪਾਣੀ ਨੂੰ ਪੀਣ ਦੇ ਨਾਲ ਪੱਥਰੀ ਬਾਹਰ ਨਿਕਲ ਜਾਂਦੀ ਹੈ। ਨੰਬਰ ਛੇ, ਛੋਟੇ ਬੱਚਿਆਂ ਨੂੰ ਸਰ੍ਹੋਂ ਦਾ ਸਰ੍ਹਾਣਾ ਬਣਾ ਕੇ ਸੌਣਾ ਚਾਹੀਦਾ ਹੈ। ਇਸ ਦੇ ਨਾਲ ਬੱਚਿਆਂ ਦਾ ਸਿਰ ਗੋਲ ਰਹਿੰਦਾ ਹੈ। ਨੰਬਰ ਸੱਤ, ਫੈਟੀ ਲੀਵਰ ਦੇ ਮਰੀਜ਼ਾਂ ਨੂੰ ਦੁੱਧ ਨਹੀਂ ਪੀਣਾ ਚਾਹੀਦਾ। ਨੰਬਰ ਅੱਠ, ਜਿਨ੍ਹਾਂ ਔਰਤਾਂ ਦਾ ਪੇਟ ਜ਼ਿਆਦਾ ਵੱਧ ਰਿਹਾ ਹੈ, ਉਹਨਾਂ ਨੂੰ ਬਾਹਰ ਦਾ ਖਾਣਾ ਨਹੀਂ ਖਾਣਾ ਚਾਹੀਦਾ ਅਤੇ ਨਾਲ ਹੀ ਚੌਲ ਅਤੇ ਮਿੱਠਾ ਖਾਣਾ ਘੱਟ ਕਰ ਦੇਣ। ਨੰਬਰ ਨੌ, ਜਿਹਨੂੰ ਲੋਕਾਂ ਨੂੰ ਹਮੇਸ਼ਾ ਕਮਜ਼ੋਰੀ ਦੀ ਸਮੱਸਿਆ ਰਹਿੰਦੀ ਹੈ, ਉਹਨਾਂ ਨੂੰ ਰਾਤ ਨੂੰ ਦੁੱਧ ਵਿੱਚ ਇਲਾਇਚੀ ਉਬਾਲ ਕੇ ਪੀ ਲਿਆ ਕਰਨ, ਫਾਇਦਾ ਮਿਲਦਾ ਹੈ। ਨੰਬਰ ਦਸ, ਜੇਕਰ ਤੁਹਾਡੇ ਸਰੀਰ ਦੇ ਵਿੱਚ ਕਿਤੇ ਚੋਟ ਲੱਗ ਜਾਵੇ ਤਾਂ ਹਲਦੀ ਦਾ ਲੇਪ ਬਣਾ ਕੇ ਚੋਟ ਉੱਪਰ ਲਗਾਉਣ ਦੇ ਨਾਲ ਚੋਟ ਜਲਦੀ ਠੀਕ ਹੋ ਜਾਂਦੀ ਹੈ। ਨੰਬਰ ਗਿਆਰਾਂ, ਜੇਕਰ ਦਿਲ ਨੂੰ ਹਮੇਸ਼ਾ ਠੀਕ ਬਿਮਾਰੀਆਂ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਦੇ ਵੀ ਨਕਾਰਾਤਮਕ ਸੋਚ ਨਾ ਰੱਖੋ, ਹਮੇਸ਼ਾ ਸਕਾਰਾਤਮਕ ਸੋਚ ਰੱਖੋ। ਨੰਬਰ ਬਾਰਾਂ, ਜੇਕਰ ਤੁਸੀਂ ਰਾਤ ਨੂੰ ਕਮਰੇ ਦੇ ਵਿੱਚ ਮੱਛਰ ਤੋਂ ਪਰੇਸ਼ਾਨ ਹੋ ਤਾਂ ਇਲਾਇਚੀ ਦੇ ਛਿਲਕੇ ਨੂੰ ਰੱਖ ਦਿਓ, ਮੱਛਰ ਦੂਰ ਭੱਜ ਜਾਣਗੇ। ਨੰਬਰ ਤੇਰਾਂ, ਜੇਕਰ ਤੁਹਾਡੇ ਬੁੱਲ੍ਹ ਕਾਲੇ ਹਨ ਤਾਂ ਉਹਨਾਂ ਦੇ ਉੱਪਰੋਂ ਮਲਾਈ ਅਤੇ ਥੋੜ੍ਹੀ ਜਿਹੀ ਹਲਦੀ ਦਾ ਲਗਾ ਕੇ ਰਾਤ ਨੂੰ ਸੌਂ ਜਾਣ, ਤੁਹਾਡੇ ਬੁੱਲ੍ਹ ਨਰਮ ਅਤੇ ਮੁਲਾਇਮ ਹੋ ਜਾਣਗੇ, ਬੁੱਲ੍ਹਾਂ ਦਾ ਕਾਲਾਪਨ ਵੀ ਦੂਰ ਹੋ ਜਾਵੇਗਾ। ਨੰਬਰ ਚੌਦਾਂ, ਜਿਹੜੀਆਂ ਔਰਤਾਂ ਨਹਾਉਣ ਤੋਂ ਬਾਅਦ ਨਿੰਬੂ ਪਾਣੀ ਪੀਂਦੀਆਂ ਹਨ, ਉਹਨਾਂ ਦਾ ਸਰੀਰ ਹਮੇਸ਼ਾ ਠੀਕ ਰਹਿੰਦਾ ਹੈ।
ਨੰਬਰ ਪੰਦਰਾਂ, ਜੇਕਰ ਬੱਚੇ ਨੂੰ ਦਸਤ ਹੋ ਗਏ ਹਨ ਜਾਂ ਠੰਡੇ ਪਾਣੀ ਦੇ ਵਿੱਚ ਜਾਇਫਲ ਨੂੰ ਪੀਸ ਲਓ ਅਤੇ ਸਵੇਰੇ ਸ਼ਾਮ ਬੱਚਿਆਂ ਨੂੰ ਦਿਓ, ਇਸ ਦੇ ਨਾਲ ਦਸਤ ਤੋਂ ਫਾਇਦਾ ਮਿਲਦਾ ਹੈ। ਨੰਬਰ ਸੋਲਾਂ, ਰਾਤ ਨੂੰ ਸੌਣ ਤੋਂ ਪਹਿਲਾਂ ਚੂਰਨ ਜ਼ਰੂਰ ਲਓ। ਇਸ ਨਾਲ ਪੇਟ ਸਾਫ਼ ਰਹਿੰਦਾ ਹੈ ਅਤੇ ਹਾਜ਼ਮਾ ਵੀ ਠੀਕ, ਪੇਟ ਦਰਦ ਵੀ ਠੀਕ ਰਹਿੰਦਾ ਹੈ। ਨੰਬਰ ਸਤਾਰਾਂ, ਛੋਟੇ ਬੱਚਿਆਂ ਨੂੰ ਹਰੇ ਪੀਲੇ ਦਸਤ ਹਨ ਤਾਂ ਮਾਂ ਦੇ ਦੁੱਧ ਵਿੱਚ ਜੈਫਲ ਨੂੰ ਘਿਸਾ ਕੇ ਦੇਣ ਦੇ ਨਾਲ ਛੋਟੇ ਬੱਚਿਆਂ ਨੂੰ ਦਸਤ ਰੁਕ ਜਾਂਦੇ ਹਨ। ਨੰਬਰ ਅਠਾਰਾਂ, ਰਾਤ ਨੂੰ ਇੱਕ ਚਮਚਾ ਜੀਰਾ ਪਾਣੀ ਦੇ ਵਿੱਚ ਭਿਉਂ ਕੇ ਸਵੇਰੇ ਉੱਠ ਕੇ ਉਸ ਦਾ ਪਾਣੀ ਪੀਣ ਦੇ ਨਾਲ ਤੁਹਾਡਾ ਲੀਵਰ ਮਜ਼ਬੂਤ ਹੋਵੇਗਾ ਅਤੇ ਕਬਜ਼ ਦੀ ਸਮੱਸਿਆ ਦੂਰ ਹੋ ਜਾਵੇਗੀ। ਨੰਬਰ ਉੱਨੀ, ਪਿਆਜ਼ ਅਤੇ ਦੁੱਧ ਨੂੰ ਇਕੱਠੇ ਖਾਣ ਦੇ ਨਾਲ ਜ਼ਹਿਰ ਬਣ ਜਾਂਦਾ ਹੈ। ਇਸ ਦੇ ਨਾਲ ਦੁੱਧ ਅਤੇ ਪਿਆਜ਼ ਨੂੰ ਕਦੇ ਵੀ ਇਕੱਠੇ ਨਾ ਖਾਓ। ਨੰਬਰ ਵੀਹ, ਕੁਰਸੀ ਦੇ ਉੱਪਰ ਬੈਠਣ ਵਕਤ ਪਿੱਠ ਨੂੰ ਸਿੱਧਾ ਰੱਖਣਾ ਚਾਹੀਦਾ ਹੈ। ਇਸ ਦੇ ਨਾਲ ਕਮਰ ਦੇ ਦਰਦ ਦੀ ਸਮੱਸਿਆ ਨਹੀਂ ਹੁੰਦੀ। ਨੰਬਰ ਇੱਕੀ, ਪੇਟ ਦੇ ਵਿੱਚ ਕੀੜੇ ਹੋਣ ਤਾਂ ਇੱਕ ਚਮਚਾ ਕੱਚੇ ਅੰਬ ਦੇ ਛਿਲਕੇ ਦਾ ਪਾਊਡਰ ਬਣਾ ਕੇ ਦੋ ਦਿਨ ਲਓ, ਪੇਟ ਦੇ ਕੀੜੇ ਮਰ ਜਾਣਗੇ। ਨੰਬਰ ਬਾਈ, ਪੇਟ ਦੇ ਕੀੜਿਆਂ ਨੂੰ ਮਾਰਨ ਦੇ ਲਈ ਲੱਸੀ ਦੇ ਵਿੱਚ ਪੀਸੀ ਹੋਈ ਅਜਵਾਇਣ ਨੂੰ ਮਿਲਾ ਕੇ ਪੀਣ ਦੇ ਨਾਲ ਪੇਟ ਦੇ ਕੀੜੇ ਮਰ ਜਾਂਦੇ ਹਨ। ਨੰਬਰ ਤੇਈ, ਜੇਕਰ ਤੁਸੀਂ ਰਾਤ ਦਾ ਭੋਜਨ ਜਲਦੀ ਕਰਦੇ ਹੋ ਤਾਂ ਤੁਸੀਂ ਕਈ ਬਿਮਾਰੀਆਂ ਤੋਂ ਬਚੇ ਰਹਿੰਦੇ ਹੋ। ਨੰਬਰ ਚੌਵੀ, ਜੇਕਰ ਤੁਸੀਂ ਆਪਣਾ ਵਜ਼ਨ ਘੱਟ ਕਰਨਾ ਚਾਹੁੰਦੇ ਹੋ ਤਾਂ ਆਪਣੀ ਡਾਈਟ ਦੇ ਵਿੱਚ ਚੀਆ ਸੀਡਸ ਨੂੰ ਜ਼ਰੂਰ ਸ਼ਾਮਿਲ ਕਰੋ। ਨੰਬਰ ਪੱਚੀ, ਅੱਧਾ ਚਮਚਾ ਹਲਦੀ ਨੂੰ ਤਵੇ ਦੇ ਉੱਪਰ ਭੁੰਨ ਲਓ, ਫਿਰ ਸੌਣ ਦੇ ਵਕਤ ਖਾ ਲਓ। ਇਸ ਦੇ ਨਾਲ ਤੁਹਾਡੇ ਪੇਟ ਦੇ ਕੀੜੇ ਮਰ ਜਾਣਗੇ। ਨੰਬਰ ਛੱਬੀ, ਜੇਕਰ ਕਿਸੇ ਨੇ ਕੰਚ ਖਾ ਲਿਆ ਹੈ ਤਾਂ ਉਸ ਨੂੰ ਉਬਲੇ ਹੋਏ ਆਲੂ ਖਵਾ ਦਿਓ। ਨੰਬਰ ਸਤਾਈ, ਭਿੰਡੀ ਦੇ ਪੱਤਿਆਂ ਦਾ ਪੇਸਟ ਵਾਲਾਂ ਦੇ ਉੱਪਰ ਲਗਾਉਣ ਦੇ ਨਾਲ ਵਾਲ ਝੜਨੇ ਬੰਦ ਹੋ ਜਾਂਦੇ ਹਨ ਅਤੇ ਵਾਲ ਸਫੇਦ ਵੀ ਨਹੀਂ ਹੁੰਦੇ, ਨਾਲ ਹੀ ਵਾਲ ਸੌਫਟ ਅਤੇ ਚਮਕਦਾਰ ਹੋ ਜਾਣਗੇ। ਨੰਬਰ ਅਠਾਈ, ਸਰਦੀ ਦੇ ਮੌਸਮ ਵਿੱਚ ਸਾਨੂੰ ਮੂੰਗਫਲੀ ਦਾ ਅਤੇ ਗੁੜ ਦਾ ਜ਼ਰੂਰ ਸੇਵਨ ਕਰਨਾ ਚਾਹੀਦਾ ਹੈ। ਨੰਬਰ ਉਨੱਤੀ, ਸਰਦੀਆਂ ਦੇ ਵਿੱਚ ਅਦਰਕ ਵਾਲਾ ਦੁੱਧ ਪੀਣ ਦੇ ਨਾਲ ਬਹੁਤ ਫਾਇਦਾ ਮਿਲਦਾ ਹੈ। ਇਸ ਦੇ ਵਿੱਚ ਐਂਟੀ ਫੰਗਲ ਅਤੇ ਐਂਟੀ ਬੈਕਟੀਰੀਆ ਗੁਣ ਪਾਏ ਜਾਂਦੇ ਹਨ। ਅਦਰਕ ਵਾਲਾ ਦੁੱਧ ਅਸਥਮਾ, ਕਫ, ਬੁਖਾਰ, ਸਾਹ ਫੁੱਲਣਾ, ਪੇਟ ਦਰਦ, ਇਹਨਾਂ ਸਾਰੀਆਂ ਸਮੱਸਿਆਵਾਂ ਤੋਂ ਫਾਇਦਾ ਮਿਲਦਾ ਹੈ। ਨੰਬਰ ਤੀਹ, ਕਾਲੀ ਕਿਸ਼ਮਿਸ਼ ਕਿਡਨੀ ਦੀ ਪੱਥਰੀ ਹੋਣ ਤੋਂ ਰੋਕਦੀ ਹੈ। ਇਸ ਦੇ ਲਈ ਕਾਲੀ ਕਿਸ਼ਮਿਸ਼ ਵੀ ਖਾਣੀ ਚਾਹੀਦੀ ਹੈ। ਨੰਬਰ ਇਕੱਤੀ, ਚੁਕੰਦਰ ਦੇ ਪੱਤਿਆਂ ਨੂੰ ਉਬਾਲ ਕੇ ਸਿਰ ਧੋਣ ਦੇ ਨਾਲ ਸਿਰ ਦੀ ਖੁਸ਼ਕੀ ਦੂਰ ਹੋ ਜਾਂਦੀ ਹੈ।
ਨੰਬਰ ਬੱਤੀ, ਗੁੜ ਅਤੇ ਘਿਓ ਨੂੰ ਇੱਕ ਲੋਹੇ ਦੀ ਕੜਾਹੀ ਦੇ ਵਿੱਚ ਮਿਲਾ ਕੇ ਗਰਮ ਕਰਨ ਨਾਲ ਇੰਨਾ ਗਰਮ ਕਰੋ ਕਿ ਬਿਲਕੁਲ ਪਤਲਾ ਹੋ ਜਾਵੇ। ਫਿਰ ਇਸ ਨੂੰ ਛੋਟੇ ਸ਼ਿਸ਼ੂ ਦੀ ਮਾਂ ਨੂੰ ਖਵਾਓ। ਇਸ ਦੇ ਨਾਲ ਤੁਸੀਂ ਚਾਹੋ ਤਾਂ ਵੱਡੇ ਬੱਚੇ ਨੂੰ ਵੀ, ਕਿਸੇ ਨੂੰ ਵੀ ਖਿਲਾ ਸਕਦੇ ਹੋ। ਧਿਆਨ ਰੱਖੋ ਕਿ ਇਸ ਨੂੰ ਖਾ ਰਿਹਾ ਹੈ ਉਸ ਨੂੰ ਸ਼ੂਗਰ ਜਾਂ ਬੀ ਪੀ ਦੀ ਸਮੱਸਿਆ ਤਾਂ ਨਹੀਂ ਹੈ। ਇਸ ਨੂੰ ਖਵਾਉਣ ਦੇ ਲਈ ਅਣਗਿਣਤ ਫਾਇਦੇ ਮਿਲਦੇ ਹਨ। ਖੂਨ ਸਾਫ਼ ਕਰਦਾ ਹੈ, ਤਣਾਅ ਤੋਂ ਮੁਕਤ ਰੱਖਦਾ ਹੈ, ਹੱਡੀਆਂ ਨੂੰ ਮਜ਼ਬੂਤ ਕਰਦਾ ਹੈ, ਇਮਿਊਨਿਟੀ ਨੂੰ ਵਧਾਉਂਦਾ ਹੈ, ਕਬਜ਼ ਨੂੰ ਦੂਰ ਕਰਦਾ ਹੈ ਅਤੇ ਨਵਜਾਤ ਸ਼ਿਸ਼ੂ ਦੀ ਮਾਂ ਨੂੰ ਖਿਲਾਉਣ ਦੇ ਲਈ ਹੁਣ ਖੂਨ ਸਾਫ਼ ਹੁੰਦਾ ਹੈ। ਇਸ ਲਈ ਗੁੜ ਅਤੇ ਘਿਓ ਨੂੰ ਲੋਹੇ ਦੀ ਕੜਾਹੀ ਦੇ ਵਿੱਚ ਗਰਮ ਕਰਕੇ ਪਤਲਾ ਕਰਕੇ ਖਾਣ ਦੇ ਨਾਲ ਬਹੁਤ ਸਾਰੇ ਫਾਇਦੇ ਹੁੰਦੇ ਹਨ। ਨੰਬਰ ਤੇਤੀ, ਪਾਣੀ ਘੱਟ ਪੀਣ ਦੇ ਨਾਲ ਦਿਮਾਗ ਦੀਆਂ ਨਸਾਂ ਦੇ ਵਿੱਚ ਖੂਨ ਦੇ ਧੱਬੇ ਜੰਮਣ ਲੱਗ ਜਾਂਦੇ ਹਨ, ਜਿਸ ਦੇ ਨਾਲ ਦਿਮਾਗ ਦੇ ਉੱਪਰ ਪ੍ਰੈਸ਼ਰ ਜ਼ਿਆਦਾ ਪੈਂਦਾ ਹੈ ਅਤੇ ਬੇਹੋਸ਼ੀ ਵੀ ਹੋ ਸਕਦੀ ਹੈ। ਇਸ ਲਈ ਘੱਟ ਤੋਂ ਘੱਟ ਅੱਠ ਤੋਂ ਦਸ ਗਲਾਸ ਪਾਣੀ ਦੇ ਪੀਣੇ ਚਾਹੀਦੇ ਹਨ। ਇਸ ਦੇ ਨਾਲ ਅੱਧੇ ਤੋਂ ਵੀ ਜ਼ਿਆਦਾ ਬਿਮਾਰੀਆਂ ਦੂਰ ਹੋ ਜਾਂਦੀਆਂ ਹਨ। ਨੰਬਰ ਚੌਂਤੀ, ਜੇਕਰ ਮਧੂਮੱਖੀ ਕੱਟ ਲਵੇ ਤਾਂ ਉਸ ਦੇ ਉੱਪਰ ਬੇਕਿੰਗ ਸੋਡਾ ਲਗਾ ਲਓ, ਤੁਰੰਤ ਆਰਾਮ ਮਿਲਦਾ ਹੈ। ਨੰਬਰ ਪੈਂਤੀ, ਜੇਕਰ ਤੁਸੀਂ ਮੂੰਗਫਲੀ ਨੂੰ ਉਬਾਲ ਕੇ ਖਾਂਦੇ ਹੋ ਤਾਂ ਬਹੁਤ ਸਾਰਾ ਫਾਈਬਰ ਮਿਲਦਾ ਹੈ, ਕਿਉਂਕਿ ਭਿੱਜੀ ਹੋਈ ਮੂੰਗਫਲੀ ਦੇ ਵਿੱਚ ਫਾਈਬਰ ਦੀ ਮਾਤਰਾ ਜ਼ਿਆਦਾ ਹੁੰਦੀ ਹੈ। ਨੰਬਰ ਛੱਤੀ, ਦਿਨ ਦੇ ਵਿੱਚ ਜਿੰਨਾ ਹੋ ਸਕੇ ਪਾਣੀ ਪੀ ਲਿਆ। ਜ਼ਿਆਦਾ ਤੋਂ ਜ਼ਿਆਦਾ ਪਾਣੀ ਪੀਣ ਦੇ ਨਾਲ ਚਿਹਰੇ ਦੇ ਉੱਪਰ ਚਮਕ ਆਉਂਦੀ ਹੈ। ਨੰਬਰ ਸੈਂਤੀ, ਪੀਰੀਅਡ ਦੇ ਦੌਰਾਨ ਔਰਤਾਂ ਨੂੰ ਠੰਡੇ ਪਾਣੀ ਦਾ ਸੇਵਨ ਬਿਲਕੁਲ ਨਹੀਂ ਕਰਨਾ ਚਾਹੀਦਾ, ਇਸ ਦੇ ਨਾਲ ਦਰਦ ਵੱਧ ਸਕਦਾ ਹੈ। ਨੰਬਰ ਅਠੱਤੀ, ਹਫ਼ਤੇ ਦੇ ਵਿੱਚ ਇੱਕ ਵਾਰ ਨਾਰੀਅਲ ਪਾਣੀ ਜ਼ਰੂਰ ਪੀਓ, ਇਸ ਦੇ ਨਾਲ ਸਰੀਰ ਗੋਰਾ ਹੁੰਦਾ ਹੈ। ਨੰਬਰ ਉਨਤਾਲੀ, ਛੋਲਿਆਂ ਦੀ ਦਾਲ ਦੇ ਵਿੱਚ ਸੌਂਫ ਮਿਲਾ ਕੇ ਖਾਣ ਦੇ ਨਾਲ ਜਵਾਨੀ ਹਮੇਸ਼ਾ ਬਰਕਰਾਰ ਰਹਿੰਦੀ ਹੈ। ਨੰਬਰ ਚਾਲੀ, ਅੱਖਾਂ ਦੇ ਹੇਠਾਂ ਕਾਲੇ ਘੇਰੇ ਨੂੰ ਹਟਾਉਣ ਦੇ ਲਈ ਸੰਤਰੇ ਦਾ ਰਸ ਵਿੱਚ ਤਿੰਨ ਚਾਰ ਬੂੰਦਾਂ ਗ੍ਰੈਸਲੀਨ ਦੀਆਂ ਮਿਲਾ ਕੇ ਰੋਜ਼ ਰਾਤ ਨੂੰ ਮਾਲਿਸ਼ ਕਰਨ ਦੇ ਨਾਲ ਕਾਲੇ ਘੇਰੇ ਦੂਰ ਹੋ ਜਾਂਦੇ ਹਨ। ਨੰਬਰ ਇਕਤਾਲੀ, ਕਿਸ਼ਮਿਸ਼ ਦੇ ਵਿੱਚ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਸ਼ੂਗਰ ਕੰਟੈਂਟ ਹੁੰਦਾ ਹੈ। ਡਾਇਬਟੀਜ਼ ਦੇ ਰੋਗੀਆਂ ਨੂੰ ਖਾਣ ਤੋਂ ਬਚਣਾ ਚਾਹੀਦਾ ਹੈ। ਇਸ ਦਾ ਸੇਵਨ ਕਰਨ ਦੇ ਨਾਲ ਬਲੱਡ ਸ਼ੂਗਰ ਵੱਧ ਸਕਦਾ ਹੈ। ਇਹ ਵੀਡੀਓ ਆਮ ਜਾਣਕਾਰੀ ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।